ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਦੀ ਇਨਕੁਆਇਰੀ ਕਰਾਈ ਜਾਵੇ। ਜੇ ਸਫਾਈ ਦੇ ਪੈਸੇ ਪਏ ਆ, ਉਹਦੇ ਉੱਤੇ ਕਾਨੂੰਨੀ ਕਲਾ ਪੰਜ ਚਾਰ ਟਰਾਲੀਆਂ ਇਕੱਠਾ ਹੋਇਆ ਆ।
ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕੇ ਅਜਨਾਲਾ ਦੇ ਪਿੰਡ ਬੋਹਲੀਆਂ ਨਜ਼ਦੀਕ ਲੰਘਦੀ ਨਹਿਰ ਵਿੱਚ ਪਾੜ ਪੈਣ ਕਰਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਨਹਿਰ ਵਿੱਚ ਪਾੜ ਪੈਣ ਕਰਕੇ ਕਿਸਾਨਾਂ ਦੀਆਂ ਪਨੀਰੀਆਂ, ਹਰਾ ਚਾਰਾ ਸਣੇ ਪਾਣੀ ਦੀਆਂ ਮੋਟਰਾਂ ਦੇ ਬੋਰਾਂ ਵਿੱਚ ਪਾਣੀ ਪੈਣ ਕਰਕੇ ਫਸਲ ਬੁਰੀ ਤਰ੍ਹਾਂ ਤਬਾਹ ਹੋ ਗਈ, ਜਿਸ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਹੈ, ਜਿਸ ਦੇ ਚਲਦੇ ਕਿਸਾਨਾਂ ਅੰਦਰ ਮਾਨ ਸਰਕਾਰ ਦੇ ਖਿਲਾਫ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇੰਨਾ ਹੀ ਨਹੀਂ, ਪਿੰਡ ਦੇ ਕੁਝ ਕਿਸਾਨਾਂ ਦੇ ਘਰਾਂ ਦੀਆਂ ਨੀਹਾਂ ਦੇ ਨਾਲ ਵੀ ਪਾਣੀ ਆ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰ ਦੀ ਸਮੇਂ ਸਿਰ ਸਫਾਈ ਨਾ ਹੋਣ ਕਾਰਨ ਨਹਿਰ ਦੇ ਪੁਲ ਵਿੱਚ ਘਾਹ ਫੂਸ ਫਸ ਜਾਣ ਕਾਰਨ ਨਹਿਰ ਵਿੱਚ ਪਾੜ ਪਿਆ ਹੈ। ਇਸ ਪੂਰੇ ਮਸਲੇ ਤੇ ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਦਰਦ ਕਿਸ ਤਰੀਕੇ ਦੇ ਨਾਲ ਝਲਕਿਆ ਦਿਖਾਈ ਦਿੱਤਾ, ਵੀਡੀਓ ਵਿੱਚ ਜ਼ਰੂਰ ਸੁਣੋ।
ਇਹ ਜੀ ਸਾਡੀ ਜ਼ਮੀਨ ਪਿੰਡ ਬੋਹਲੀਆਂ ਵਿੱਚ ਹੈ, ਜਿਸ ਦਾ ਬੁਰਜੀ ਨੰਬਰ ਇੱਕ ਸੌ ਪੰਜ ਤੇ ਇੱਕ ਸੌ ਛੇ ਦੇ ਵਿਚਕਾਰ ਇਹ ਪੈਂਦੀ ਹੈ ਜੀ ਨਹਿਰੀ ਪਾਣੀ, ਚੁਗਾਵਾਂ ਰੋਡ ਅਜਨਾਲਾ, ਪਿੰਡ ਬੋਹਲੀਆਂ। ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਦੇ ਕਾਰਨ ਕੱਲ ਜੋ ਪਾਣੀ ਆਇਆ ਹੈ, ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿਸਾਨਾਂ ਨੂੰ ਪਹਿਲ ਦੇ ਆਧਾਰ ਤੇ ਪਾਣੀ ਦਿੱਤਾ ਜਾਵੇਗਾ, ਪਰ ਸਾਨੂੰ ਸਾਰਾ ਗੰਦ ਦਿੱਤਾ ਗਿਆ ਹੈ, ਜੋ ਜਿੰਨਾ ਗੰਦ ਆਣ ਕੇ ਨਹਿਰ ਦੇ ਵਿੱਚ ਅੜ ਗਿਆ ਪੁਲ ਦੇ ਥੱਲੇ, ਜੋ ਚੁਗਾਵਾਂ ਰੋਡ ਜਾਂਦਾ ਹੈ ਅਜਨਾਲੇ ਤੋਂ। ਸੋਲਾਂ ਛੇ ਚੌਵੀ ਦਿਨ ਰਾਤ ਸਾਢੇ ਦਸ ਵਜੇ ਦੀ ਗੱਲ ਹੈ ਜੀ, ਨਹਿਰ ਰੁੜ ਗਈ ਆ। ਅੱਜ ਸਤਾਰਾਂ ਤਰੀਕ ਹੋ ਗਈ, ਛੇਵਾਂ ਮਹੀਨਾ ਦੋ ਹਜ਼ਾਰ ਚੌਵੀ, ਦਸ ਵਜ ਚੱਲੇ, ਮਹਿਕਮੇ ਦਾ ਅਧਿਕਾਰੀ ਕੋਈ ਨਹੀਂ ਆਇਆ। ਸਾਨੂੰ ਕਿਸਾਨਾਂ ਨੂੰ ਇਸ ਗੱਲ ਦਾ ਦੁੱਖ ਬਹੁਤ ਜ਼ਿਆਦਾ ਹੈ। ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਦੀ ਕਾਰਵਾਈ ਕਰਕੇ, ਕਾਨੂੰਨੀ ਕਾਰਵਾਈ ਕਰਕੇ ਸਾਰਾ ਰਿਕਾਰਡ ਚੈੱਕ ਕੀਤਾ ਜਾਵੇ। ਜੇ ਤੇ ਸਫਾਈ ਦੇ ਪੈਸੇ ਮਹਿਕਮੇ ਨੇ ਪਾਏ ਆ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹ ਅਫਸਰ ਡਿਸਮਿਸ ਕੀਤਾ ਜਾਵੇ ਜਿਸ ਅਫਸਰ ਨੇ ਇਹ ਪੈਸੇ ਲਏ ਆ। ਸਾਡਾ ਨੁਕਸਾਨ ਵੇਖੋ, ਇੱਧਰ ਸਾਰਾ ਦਿਖਾਇਓ ਤੁਸੀਂ, ਪਨੀਰੀਆਂ ਡੁੱਬ ਗਈਆਂ। ਇਹ ਮੇਰੇ ਵੀਰ ਦੇ ਬੰਦੇ ਹੁਣ ਆਏ ਮੁੜੇ ਨੇ, ਜਿਨ੍ਹਾਂ ਨੇ ਝੋਨਾ ਲਾਉਣਾ ਸੀ, ਕੱਦੂ ਕੀਤਾ ਵਿਚਾਰੇ ਦੇ ਵਿੱਚ ਸਾਰਾ ਡੁੱਬ ਗਿਆ, ਤੂੜੀ ਖਰਾਬ ਹੋ ਗਈ, ਘਰ ਦੇ ਲਾਗੇ ਫੁੱਟ ਫੁੱਟ ਪਾਣੀ ਖਲੋਤਾ ਹੈ, ਨੀਹਾਂ ਬਹਿਣ ਦਾ ਡਰ ਆ, ਪਨੀਰੀਆਂ ਸਾਰੀਆਂ ਖਰਾਬ ਹੋ ਗਈਆਂ। ਆ ਮੇਰੇ ਵੀਰ ਇੱਥੇ ਆਏ, ਇਹਨਾਂ ਠੇਕੇ ਤੇ ਪੈਲੀ ਲਈ ਆ ਜੀ ਸੱਠ ਹਜ਼ਾਰ ਰੁਪਏ ਦੇ ਹਿਸਾਬ ਨਾਲ, ਇਹਨਾਂ ਪਨੀਰੀ ਬੀਜੀ ਸਾਰੀ ਡੁੱਬ ਗਈ ਆ। ਅਸੀਂ ਪੰਜਾਬ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਕਿ ਸਰਕਾਰ ਦਾ ਨੁਕਸਾਨ ਵੇਖੋ ਕਿੰਨਾ ਆਇਆ, ਪੱਕੀ ਬਣੀ ਨਹਿਰ, ਜੇ ਮਟੀਰੀਅਲ ਵੀ ਮਾੜਾ ਲਾਇਆ, ਜਿਸ ਤਰ੍ਹਾਂ ਨਹਿਰ ਰੁੜ ਗਈ ਉਸ ਪੰਜਾਬ ਦਾ ਮਟੀਰੀਅਲ ਸਹੀ ਨਹੀਂ ਲੱਗਾ। ਅਸੀਂ ਇਹੋ ਹੀ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ, ਖਾਸ ਕਰਕੇ ਨਹਿਰੀ ਵਿਭਾਗ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਅਸੀਂ ਸਾਰੇ ਹੀ ਚਿੱਠੀਆਂ ਕੱਢਾਂਗੇ।
ਜੇ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਰਕਾਰਾਂ ਦੇ ਸਾਡਾ ਅਗਲਾ ਸਟੈਪ ਇਹੀ ਹੋਵੇਗਾ, ਪਹਿਲਾਂ ਅਸੀਂ ਚਿੱਠੀਆਂ ਕੱਢਾਂਗੇ, ਪੰਜਾਬ ਸਰਕਾਰ ਨਹੀਂ ਕੋਈ ਕੰਮ ਕਰਦੀ, ਅਸੀਂ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਹਦੇ ਉੱਤੇ ਪੱਕਾ ਸਟੈਂਡ ਲਵੇਗੀ, ਕਿਉਂਕਿ ਜੋ ਅਧਿਕਾਰੀ ਗਲਤ ਕੰਮ ਕਰਦੇ ਨੇ, ਪੰਜਾਬ ਸਰਕਾਰ ਭਗਵੰਤ ਸਿੰਘ ਦੀ ਮਾਨ ਉੱਤੇ ਪੂਰਾ ਐਕਸ਼ਨ ਲੈਂਦੀ ਆ। ਅਸੀਂ ਆਸ ਰੱਖ ਕੇ ਕਰਦੇ ਹਾਂ, ਪਰ ਜੇ ਫਿਰ ਵੀ ਕੋਈ ਗੜਬੜੀ ਰਹੀ ਤੇ ਅਸੀਂ ਜਿੱਥੋਂ ਤੱਕ ਵੀ ਜਾਣਾ ਪਿਆ, ਕਿਸਾਨੀ ਜਥੇਬੰਦੀ ਨੂੰ ਨਾਲ ਲੈ ਕੇ ਆਪਣਾ ਇਨਸਾਫ ਜ਼ਰੂਰ ਲਵਾਂਗੇ। ਜੋ ਇਹ ਕਿਸਾਨਾਂ ਦਾ ਧੱਕਾ ਹੋ ਰਿਹਾ ਜੀ, ਪਨੀਰੀਆਂ ਸਾਡੀਆਂ ਡੁੱਬ ਗਈਆਂ, ਧੜਾਂ ਸਾਡੀਆਂ ਡੁੱਬ ਗਈਆਂ, ਤੂੜੀਆਂ ਡੁੱਬ ਗਈਆਂ, ਬਹੁਤ ਨੁਕਸਾਨ ਹੋਇਆ ਜੀ। ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਇਹਦੀ ਕਾਰਵਾਈ ਜ਼ਰੂਰ ਕਰਾਓ, ਰਿਕਾਰਡ ਚੈੱਕ ਕਰਾਓ ਜੀ ਇਹਦਾ। ਜੇ ਇਹਨਾਂ ਪੈਸਾ ਖਾਦਾ ਤੇ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ, ਆਉਣ ਵਾਲੇ ਮਹਿਕਮੇ ਦੇ ਹੋਰ ਅਫਸਰਾਂ ਨੂੰ ਪਤਾ ਲੱਗ ਜਾਏ ਕਿ ਪੈਸਾ ਕਿਵੇਂ ਖਾਣਾ ਤੇ ਕੰਮ ਕਿਵੇਂ ਕਰਾਉਣਾ।